ਚਾਰ ਦਿਨਾਂ ਦੇ ਵਿੱਚ ਹੀ ਜਿਹੜੀ ਅਸੀਂ ਜਿਹੜਾ ਯੋਧ ਨਸ਼ਾ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮਹਿੰਮ ਚਲਾਈ ਗਈ ਹੈ ਬਾਣੀ ਸੀਐਮ ਸਾਹਿਬ ਡੀਜੀਪੀ ਸਾਹਿਬ ਵੱਲੋਂ ਉਹਨਾਂ ਦੇ ਸਖਤ ਹੁਕਮਾਂ ਤੇ ਚੱਲਦੇ ਹੋਏ ਅਸੀਂ ਪਿਛਲੇ ਤਿੰਨ ਦਿਨਾਂ ਚ ਸਾਡੇ ਐਸਪੀ ਡੀ ਸਾਹਿਬ ਡੀਐਸਪੀ ਡੀਡੀਐਸਪੀ ਆਰ ਇੰਚਾਰਜ ਸੀਏਏ ਤੇ ਐਸਐਚਓ ਮਮਦੂਦ ਇਹਨਾਂ ਸਾਰਿਆਂ ਦੇ ਬਹੁਤ ਹੀ ਬਿਹਨਤ ਕਰਦੇ ਹੋਏ ਇਹਨਾਂ ਨੇ ਜਿਵੇਂ ਇੱਕ ਮੁਕਤਮਾ ਨੰਬਰ 32 ਦੇ ਵਿੱਚ ਦੋ ਜਣੇ ਨੂੰ ਗ੍ਰਿਫਤਾਰ ਕਰਕੇ ਸੁਖਵਿੰਦਰ ਸਿੰਘ ਤੇ ਫੁਮਨ ਸਿੰਘ ਨੂੰ 1 ਕਿਲੋ 579 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਇਹ ਸੀਆਈਏ ਦੀ ਸਾਰੀ ਇਹ ਉਪਲਬਧੀ ਹੈ ਦੂਸਰੇ ਕੇਸ ਦੇ ਵਿੱਚ ਐਸਐਚਓ ਮਮਦੋਦ ਤੇ ਡੀਐਸਪੀ ਆਰ ਐਸਪੀਡੀ ਇਹਨਾਂ ਸਾਰਿਆਂ ਦੀ ਇਹਦੇ ਵਿੱਚ ਮੁਕੱਦਮਾ ਨੰਬਰ 25 ਦਰਜ ਕਰਦੇ ਹੋਏ 796 ਗ੍ਰਾਮ ਹੈਰੋਇਨ ਤੇ ਇਹਦੇ ਵਿੱਚ ਸੋਨੂ ਤੇ ਰਵਿੰਦਰ ਸਿੰਘ ਦੋ ਜਣੇ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਐਵੇਂ ਹੀ ਡੀਐਸਪੀ ਆਰ ਤੇ ਐਸਐਚਓ ਮਮਦੂਦ ਵੱਲੋਂ ਇੱਕ 445 ਗ੍ਰਾਮ ਹੈਰਨ ਤੇ ਇੱਕ ਦੇਸੀ ਕਟਾ ਬਰਾਮਦ ਕੀਤਾ ਜਿਸ ਦੇ ਵਿੱਚ ਇਹਨਾਂ ਨੂੰ ਹੋਰ ਵੀ ਸਾਨੂੰ ਅੱਗੇ ਗ੍ਰਿਫਤਾਰੀ ਹੋਣ ਦੇ ਸੰਬੰਧ ਸੁਭਾਵ ਦਾ ਇਥੇ ਹੋਰ ਰਿਕਵਰੀ ਵੀ ਹੋ ਸਕਦੀ ਸਾਰੇ ਜਿਹੜੇ ਕੇਸ ਹੈਗੇ ਇਹਨਾਂ ਵੀ ਜਿਹੜੇ ਫੜੇ ਗਿਆ ਮਲਜਮ ਉਹ ਇਹ ਕਿੱਥੋਂ ਹਿਰੋਇਨ ਲੈ ਕੇ ਆਉਂਦੇ ਹੈਗੇ ਸੀ ਔਰ ਕਿੱਥੇ ਵੇਚਦੇ ਹੈਗੇ ਸੀ ਇਹ ਸਾਰੇ ਜਿਹੜੇ ਇਹਨਾਂ ਦੀ ਪੁਛਗਿਸ਼ ਚੱਲ ਰਹੀ ਹੈ ਤੇ ਬਾਕੀ ਮੇਨਲੀ ਜਿਹੜੇ ਇਹਨਾਂ ਦੇ ਅੱਗੇ ਬੈਕਵਰਡ ਤੇ ਫਾਰਵਰਡ ਲੀਕੇਜਸ ਦੇ ਵਿੱਚ ਜਿਹੜੇ ਸਾਡੇ ਬੰਦੇ ਆਏ ਆ ਪੁਸ਼ਕੀ ਜੀਦਰਾਂ ਉਹਨਾਂ ਤੇ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਹੋਪਫੁਲੀ ਉੱਥੋਂ ਵੀ ਸਾਨੂੰ ਕਵਰੀਸ ਹੋਣੀ ਹੈ ਸਰ ਜਿਹੜੇ 1 ਕਿਲੋ 580 ਜਿਹੜੀ ਹੀਰੋਇਨ ਫੜੀ ਹੈਗੀ ਉਹਦੇ ਵਿੱਚ ਦੋ ਮੁੱਲਜ਼ਮ ਫੜੇ ਗਏ ਹੈਗੇ ਆ ਸਰ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ ਔਰ ਇਹ ਪਹਿਲਾਂ ਵੀ ਕਰਦੇ ਰਹੇ ਹੈਗੇ ਇਹਨਾਂ ਦੇ ਪਹਿਲਾਂ ਵੀ ਮੁੱਲਕਤਰੀ ਦੇ ਦਰਜ ਹੈ ਇਹ ਸੁਖਵਿੰਦਰ ਸਿੰਘ ਔਰ ਸੁਖਾ ਪੁੱਤਰ ਬਗੀਚਾ ਸਿੰਘ ਵਾਸੀ ਨਿਹੰਗਾਂ ਕਿਲਚਾ ਥਾਣਾ ਸਦਰ ਫਰੋਜ਼ਪੁਰ ਤੇ ਦੂਜਾ ਫੁਮਨ ਸਿੰਘ ਪੁੱਤਰ ਰਤਨ ਸਿੰਘ ਵਾਸੀ ਗੁਲਾਬ ਸਿੰਘ ਦੇ ਚੁਕੇ ਥਾਣਾ ਸਦਰ ਫਾਜ਼ਲਕਾ ਸਰ ਕਿੰਨੀ ਜਿਹਦੇ ਨੇ ਦੋਨੋਂ ਸੁਖਵਿੰਦਰ ਸਿੰਘ ਔਰ ਸੁਖਾ ਤੇ ਫੁਮਨ ਸਿੰਘ ਇਹ 25 ਸਾਲ ਦੇ ਹਨ ਇਹ ਸੁਖਵਿੰਦਰ 25 ਸਾਲ ਦੀ ਉਮਰ ਤੇ ਫਰਮਨ ਸਿੰਘ ਇਹ ਨਹੀਂ ਦੇ 26 ਸਾਲ ਦਾ ਇਹ 25 30 ਸਾਲ ਦੇ ਪੈਸਿਆਂ ਦੇ ਲਾਲਚ ਨੂੰ ਲੈ ਕੇ ਸਰ ਸਾਰੇ ਬਿਲਕੁਲ ਜੀ ਪੈਸੇ ਦੇ ਲਾਲਚ ਨੂੰ ਲੈ ਕੇ ਤੇ ਇਹਨਾਂ ਦੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਆਲਰੇਡੀ ਪਿੰਡੀ ਪਰਚਾ ਇਹਦੇ ਸੁਖਵਿੰਦਰ ਤੇ ਪਹਿਲਾਂ ਵੀ ਪਰਚੇ ਆ ਸੁਖਵਿੰਦਰ ਤੇ 100 ਗ੍ਰਾਮ ਦਾ ਵੀ ਨਵਾਂ ਪਰਚਾ ਸਾਰੇ ਸਾਰੇ ਹੀਰੋਇਨ ਕਿਥੋਂ ਲੈ ਕੇ ਆਉਂਦੇ ਹੈਗੇ ਸੀਗੇ ਇਹ ਬਾਰਡਰ ਦੇ ਬੇਸਿਕਲੀ ਬਾਰਡਰ ਦੇ ਪਿੰਡਾਂ ਦੇ ਨੇੜੇ ਉਥੋਂ ਇਹ ਨਸ਼ਾ ਤਸਕਰਾਂ ਦੇ ਨਾਲ ਬਾਕੀਆਂ ਨਾਲ ਸਬੰਧ ਹੈ ਉੱਥੋਂ ਲੈ ਕੇ ਆਇਆ ਇਹ ਸਾਰੇ ਸਰਹੱਦੀ ਪਿੰਡਾਂ ਦੇ ਰਹਿਣ ਵਾਲੇ ਇਹ ਹਾਂਜੀ ਆ ਜਿਹੜੇ ਸਾਰੇ